ਕਿਸਾਨਾਂ ਨੇ ਫਿਰ ਕਸੇ ਕਮਰ ਕਸੇ, ਖਨੌਰੀ ਬਾਰਡਰ ਨੂੰ ਜਾਣ ਦੀ ਕੀਤੀ ਤਿਆਰੀ। ਅੱਜ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਕੀਤੀ ਗਈ ਮੀਟਿੰਗ। ਜਗਜੀਤ ਸਿੰਘ ਡੱਲੇਵਾਲ ਬੈਠਣਗੇ ਮਰਨ ਵਰਤ ਤੇ। ਬੁੱਧਵਾਰ ਨੂੰ ਇੱਕ ਵਜੇ ਦੇ ਲਗਭਗ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਰੇਸ਼ਮ ਸਿੰਘ ਯਾਤਰੀ ਨੇ ਬੋਲਦਿਆਂ ਕਿਹਾ ਕਿ ਪੱਚੀ ਨਵੰਬਰ ਦੇ ਆਸ-ਪਾਸ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਸ਼ੁਰੂ ਕਰਨੇ ਹਨ ਅਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਜਗਜੀਤ ਸਿੰਘ ਡੱਲੇਵਾਲ ਇਸ ਦੇ ਵਿੱਚ ਬੈਠਣਗੇ ਤੇ ਉਹਨਾਂ ਵੱਲੋਂ ਅੱਜ ਬਠਿੰਡਾ ਦੇ ਗੁਰਦੁਆਰਾ ਹਾਜੀ ਰਤਨ ਵਿਖੇ ਮੀਟਿੰਗ ਕਰਕੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਟਰਾਲੀਆਂ ਲੈ ਕੇ ਦੁਬਾਰਾ ਤੋਂ ਖਨੌਰੀ ਬਾਰਡਰ ਵੱਲ ਚੱਲੀਏ ਤੇ ਉੱਥੇ ਵੱਡਾ ਮੋਰਚਾ ਉਹਨਾਂ ਤੋਂ ਆਪਣਾ ਫਿਰ ਸ਼ੁਰੂ ਕੀਤਾ ਜਾਵੇਗਾ ਅਤੇ ਇਹ ਮਰਨ ਵਰਤ ਉਹਨਾਂ ਵੱਲੋਂ ਅਣਮਿੱਥੇ ਸਮੇਂ ਦੇ ਲਈ ਰੱਖਿਆ ਜਾਵੇ। ਉਹਨਾਂ ਕਿਹਾ ਕਿ ਇੱਕ ਵਿਅਕਤੀ ਅਗਰ ਉਹਨਾਂ ਦਾ ਮਰ ਵੀ ਜਾਂਦਾ ਹੈ ਤਾਂ ਉਹਨਾਂ ਨੂੰ ਉੱਥੇ ਹੀ ਦਬਾ ਦਿੱਤਾ ਜਾਵੇਗਾ ਤੇ ਦੂਸਰੇ ਵਿਅਕਤੀ ਬੈਠ ਜਾਵੇਗਾ। ਸਿਰਫ ਉਹਨਾਂ ਵੱਲੋਂ ਉਹਨਾਂ ਵੀ ਆਪਣਾ ਪਾਣੀ ਹੀ ਪੀਤਾ ਜਾਵੇਗਾ। ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ?
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਸਾਡੀ ਇੱਥੇ ਬਠਿੰਡਾ ਗੋਨਿਆਣਾ ਬਲਾਕ ਦੀ ਮੀਟਿੰਗ ਆ, ਜਿਹੜਾ ਕਿ ਸਾਡਾ ਲਗਭਗ ਤੇਰਾਂ ਫਰਵਰੀ ਤੋਂ ਖਨੌਰੀ ਵਿਖੇ ਕਿਸਾਨੀ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਮੋਰਚਾ ਚੱਲ ਰਿਹਾ ਹੈਗਾ। ਅਹ ਉਹਦੀ ਤਿਆਰੀ ਸੰਬੰਧੀ ਜਿਹੜਾ ਕਿ ਸੈਂਟਰ ਸਰਕਾਰ ਦਾ ਸੈਸ਼ਨ ਚੱਲਣਾਗਾ, ਅਹ ਉਹਦੇ ਰੋਸ ਵਜੋਂ ਸਾਡੇ ਆਗੂਆਂ ਨੇ ਬੀਕੇਯੂ ਏਕਤਾ ਸਿੱਧੂਪੁਰ ਅਤੇ ਗੈਰ ਰਾਜਨੀਤਿਕ ਮੋਰਚਾ ਜਿਹੜਾ, ਉਹਦੇ ਸਾਰੇ ਆਗੂ ਲਗਭਗ ਪੱਚੀ ਤਰੀਕ ਦੇ ਇਰਦ ਗਿਰਦ ਮਰਨ ਵਰਤ ਤੇ ਬੈਠਣਾ ਕਿ ਜਿੰਨਾ ਚਿਰ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਹੁੰਦੀਆਂ, ਓਨਾ ਚਿਰ ਜਿਹੜੇ ਆਗੂ ਮਰਨ ਵਰਤ ਤੇ ਬੈਠਣਗੇ, ਉਹ ਕੱਲਾ ਪਾਣੀ ਪੀਣਗੇ, ਰੋਟੀ ਟੁੱਕ ਕੁਛ ਨਹੀਂ ਖਾਣਗੇ, ਜਿੰਨਾ ਚਿਰ ਸੈਸ਼ਨ ਚੱਲੂ ਤੇ ਜਿੰਨਾ ਚਿਰ ਮੰਨੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ। ਉਹਦੀ
ਕਿਹੜੀ ਤਰੀਕ ਨੂੰ ਬੈਠੋਗੇ ਤੇ ਕਿਹੜੀ ਜਗ੍ਹਾ ਤੇ?
ਅਹ ਇਹ ਖਨੌਰੀ ਆਪਣਾ ਮੋਰਚਾ ਚੱਲ ਰਿਹਾ, ਖਨੌਰੀ ਬੈਠਾਂਗੇ। ਡੇਟ ਆ ਜਿਹੜੀ ਅਹ ਉਹ ਲਗਭਗ ਤੇਰਾਂ ਪੱਚੀ ਰੱਖੀ ਹੋਈ ਆ। ਅਹ ਆਉਣ ਵਾਲੇ ਦਿਨਾਂ 'ਚ, ਇੱਕ ਦੋ ਦਿਨਾਂ 'ਚ ਮੀਟਿੰਗ ਹੋਣੀ ਆ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਦੀ। ਉਹਦੇ 'ਚ ਕੋਈ ਅਹ ਪੱਚੀ ਤੋਂ ਚੌਵੀ ਵੀ ਹੋ ਸਕਦੇ ਤੇ ਛੱਬੀ ਸਤਾਈ ਵੀ ਹੋ ਸਕਦੇ। ਇੱਥੇ ਜੇ ਮਰਨ ਵਰਤ ਤੇ ਬੈਠਣਾ, ਜਿੰਨਾ ਚਿਰ ਸਾਡੀਆਂ ਮੰਨੀਆਂ ਹੋਈਆਂ ਮੰਗਾਂ, ਜਿਵੇਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਵਾਉਣਾ, ਐਮਐਸਪੀ ਗਰੰਟੀ ਕਾਨੂੰਨ ਬਣਾਉਣਾ, ਸਮੁੱਚਾ ਕਰਜ਼ਾ ਖਤਮ ਕਰਨਾ, ਲਖੀਮਪੁਰ ਖੀਰੀ ਜਿਹੜਾ ਕਾਂਡ ਵਾਪਰਿਆ ਸੀ ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ, ਪਰਿਵਾਰ ਨੂੰ ਇਨਸਾਫ ਦਿਵਾਉਣਾ। ਦੋ ਹਜ਼ਾਰ ਵੀਹ ਦੇ ਵਿੱਚ ਅਹ, ਜਿੰਨੇ ਕਿਸਾਨਾਂ ਤੇ ਕੇਸ ਪਾਏ ਸੀ, ਉਹ ਸਰਕਾਰ ਨੇ ਸਾਰੀਆਂ ਮੰਗਾਂ ਮੰਨੀਆਂ ਸੀ ਵੀ ਅਸੀਂ ਛੇਤੀ ਇਹਨਾਂ ਨੂੰ ਲਾਗੂ ਕਰ ਦਿਆਂਗੇ, ਪਰ ਨਹੀਂ ਕਰੀਆਂ। ਉਹਦੇ ਰੋਸ ਵਜੋਂ ਅਸੀਂ ਪਿਛਲੇ ਦਿਨੀ ਜ਼ਿਲ੍ਹੇ ਦੀ ਭਰਵੀਂ ਮੀਟਿੰਗ ਕਰੀ ਸੀ ਤੇ ਆਹ ਦਿਨਾਂ ਦੇ ਵਿੱਚ ਅਸੀਂ ਬਲਾਕਾਂ ਦੀਆਂ ਮੀਟਿੰਗਾਂ ਤੇ ਪਿੰਡਾਂ ਦੀਆਂ ਮੀਟਿੰਗਾਂ ਕਰ ਰਹੇ ਹਾਂ। ਪਿੰਡਾਂ ਦੇ ਵਿੱਚੋਂ ਰਾਸ਼ਨ ਪਾਣੀ ਲੈ ਕੇ ਜਿੰਨੀਆਂ ਟਰਾਲੀਆਂ ਟਰੈਕਟਰ ਖੜੇ ਨੇ, ਹੋਰ ਅਸੀਂ ਲਗਭਗ ਆਪਣੇ ਬਠਿੰਡੇ ਜ਼ਿਲ੍ਹੇ ਚੋਂ ਬਾਈ ਤੇਈ ਤਰੀਕ ਨੂੰ ਵੱਡਾ ਕਾਫਲਾ ਤੋਰਾਂਗੇ, ਟਰੈਕਟਰ ਟਰਾਲੀਆਂ ਨਾਲ ਰਾਸ਼ਨ ਪਾਣੀ, ਪੱਕੇ ਬੰਦੇ। ਜਿੰਨਾ ਚਿਰ ਮੋਰਚਾ ਚੱਲੂਗਾ, ਅਣਮਿੱਥੇ ਸਮੇਂ ਲਈ ਅਹ, ਲੱਗ ਹੀ ਰਿਹਾ, ਮੰਗਾਂ ਨਹੀਂ ਸਰਕਾਰ ਮੰਨਦੀ, ਓਨਾ ਚਿਰ ਜਿਹੜਾ ਸਾਡਾ ਮਰਨ ਵਰਤ ਆ ਉਹ ਜਾਰੀ ਰਹੂਗਾ।
ਕਿੰਨੇ ਕਿਸਾਨ ਬੈਠਣਗੇ ਮਰਨ ਵਰਤ ਤੇ?
ਦੇਖੋ, ਇਹ ਵੀ ਲਗਭਗ ਪਰਸੋਂ ਤੱਕ ਮੀਟਿੰਗ ਆ ਗੈਰ ਸੰਯੁਕਤ ਰਾਜ ਮੋਰਚੇ ਦੀ, ਜਿਹਦੇ ਵਿੱਚ ਇੱਕ ਤਾਂ ਕਲੀਅਰ ਆ ਵੀ ਕੁਝ ਏਕਤਾ ਸਿੱਧੂਪੁਰ ਦੇ ਜਿਹੜੇ ਆਗੂ ਨੇ ਜਗਜੀਤ ਸਿੰਘ ਡੱਲੇਵਾਲ, ਉਹ ਬੈਠਣਗੇ, ਨਾਲ ਉਹਦੀ ਮੀਟਿੰਗਾਂ ਚੱਲੀ ਜਾਂਦੀਆਂ ਨੇ, ਹੋਰ ਕਿਹੜੇ ਸਾਥੀ ਬੈਠਣਗੇ, ਉਹਨਾਂ ਦਾ ਪੱਕਾ ਤੈਅ ਆ ਵੀ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਣਗੇ ਬੈਠਣਗੇ ਓਨਾ ਚਿਰ ਜਿੰਨਾ ਚਿਰ ਮੰਨੀਆਂ ਮੰਗਾਂ ਸਰਕਾਰ ਲਾਗੂ ਨਹੀਂ ਕਰਦੀ। ਉਹਨਾਂ ਨੇ ਸਿਰਫ ਇਕੱਲਾ ਪਾਣੀ ਪੀਣਾ, ਰੋਟੀ ਟੁੱਕ ਕੁਛ ਨਹੀਂ ਖਾਣਾ, ਜਾਨ ਚਲੀ ਜਾਊ ਤਾਂ ਇਹ ਤੈਅ ਆ ਉੱਥੇ ਚੱਕ ਕੇ ਧਰ ਦਿਆਂਗੇ ਜਿੰਨਾ ਚਿਰ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰਦੀਆਂ। ਨਾ ਉਹਦੀ ਡੈੱਡ ਬਾਡੀ ਲਿਆਉਣੀ ਹੈ, ਨਾ ਸੰਸਕਾਰ ਕਰਨਾ, ਹੋਰ ਬੰਦਾ ਬਹਾਇਆ ਜਾਊਗਾ ਮਰਨ ਵਰਤ ਤੇ ਮੰਗਾਂ ਨੂੰ ਲਾਗੂ ਕਰਵਾਉਣ ਦੇ।
ਪਿਛਲੇ ਦਿਨੀ ਜਿਹੜਾ ਨੇੜਲੇ ਪਿੰਡ 'ਚ ਕਿਸਾਨਾਂ ਤੇ ਲਾਠੀ ਚਾਰਜ ਕੀਤਾ ਗਿਆ।
ਲਾਠੀਚਾਰਜ ਕਰਿਆ ਪ੍ਰਸ਼ਾਸਨ ਨੇ ਸਰਕਾਰ ਦੀ ਸਹਿ ਤੇ, ਬਹੁਤ ਨਿੰਦਣਯੋਗ ਆ, ਬਹੁਤ ਮਾੜੀ ਗੱਲ ਕਰੀ। ਕਿਉਂ? ਕਿਉਂਕਿ ਕਿਸਾਨ ਤਾਂ ਲੰਮੇ ਸਮੇਂ ਤੋਂ ਆਪਦੀ ਫਸਲ ਮੰਡੀਆਂ 'ਚ ਰੁਲਦੀ ਦੇਖ ਕੇ ਲਗਭਗ ਕਿਸੇ ਨੂੰ ਪੰਦਰਾਂ ਦਿਨ, ਕਿਸੇ ਨੂੰ ਵੀਹ ਨੂੰ, ਮਹੀਨਾ ਮਹੀਨਾ ਹੋ ਗਿਆ ਬੈਠੇ ਨੂੰ। ਸਰਕਾਰ ਨਾਲ ਬੜੀਆਂ ਮੀਟਿੰਗਾਂ ਹੋਈਆਂ ਇੱਥੇ ਬਠਿੰਡੇ ਜ਼ਿਲ੍ਹੇ ਦੇ ਪ੍ਰਸ਼ਾਸਨ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਇਹ ਜ਼ਰੂਰ ਕਹਿ ਦਿੰਦੇ ਨੇ ਦੋ ਦਿਨ ਦੇ ਦਿਓ, ਦੋ ਦਿਨਾਂ 'ਚ ਹੱਲ ਹੋ, ਪਰ ਕੋਈ ਹੱਲ ਨਹੀਂ। ਜਿਹੜਾ ਰਾਈਕੇ ਕਾਂਡ ਵਾਪਰਿਆ, ਕਿਸਾਨ ਵਿਚਾਰੇ ਆਪਦੇ ਢੇਰੀਆਂ ਤੇ ਕੋਈ ਪ੍ਰਸ਼ਾਦਾ ਛਕੀ ਜਾਂਦਾ, ਕੋਈ ਆਰਾਮ ਕਰ ਰਿਹਾ। ਨਿਹੱਥੇ ਕਿਸਾਨਾਂ ਤੇ ਇੱਕਦਮ ਲਾਠੀ ਚਾਰਜ ਕਰਨਾ, ਕਮਲਿਆਂ ਵਾਂਗੂ ਲੱਤਾਂ ਬਾਹਾਂ ਕੁੱਟਣੀਆਂ, ਸਿਰ 'ਚ ਸੋਟੀਆਂ ਮਾਰਨੀਆਂ, ਬਹੁਤ ਮਾੜੀ ਗੱਲ ਕਰੀ ਹੈ ਪ੍ਰਸ਼ਾਸਨ ਨੇ। ਇਹ ਐਂ ਕੁੱਟ ਕੇ ਝੋਨਾ ਵਿਕਵਾਉਣਗੇ ਜਾਂ ਇਹ ਕੁੱਟ ਕੇ ਮਸਲੇ ਹੱਲ ਕਰਾਉਣਗੇ? ਜੇ ਇਸੇ ਤਰ੍ਹਾਂ ਪ੍ਰਸ਼ਾਸਨ ਸਰਕਾਰ ਦਾ ਹਾਲ ਰਿਹਾ ਤਾਂ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਪੰਜਾਬ ਦਾ ਮਾਹੌਲ ਆ ਇਹ ਖਰਾਬ ਹੋਊਗਾ। ਕਿਉਂਕਿ ਜਿਵੇਂ ਮੰਡੀ 'ਚ ਇੰਸਪੈਕਟਰ ਘੇਰਿਆ, ਜਦੋਂ ਸਰਕਾਰ ਕੁਛ ਨਹੀਂ ਕਰਦੀ ਜਾਂ ਪ੍ਰਸ਼ਾਸਨਿਕ ਕਿਸਾਨ ਕੀ ਕਰਨ, ਦੁਖੀ ਹੋਏ ਘੇਰ ਕੇ ਬਹਾਉਂਦੇ ਨੇ ਵੀ ਜਦੋਂ ਸਾਡੀ ਬੋਲੀ ਜਾਂ ਲਿਫਟਿੰਗ ਕਰਾ ਦੇਂਗਾ ਤਾਂ ਵਗ ਜਾਏਗਾ। ਪਰ ਦੂਜੇ ਪਾਸੇ ਸਰਕਾਰ ਨੇ ਧੱਕੇ ਨਾਲ ਖੋਹਣਾ, ਗੱਲਬਾਤ ਨਾ ਕਰਨੀ, ਕੁੱਟਮਾਰ ਕਰਨੀ, ਇਸੇ ਬਹੁਤ ਨਿੰਦਣਯੋਗ ਆ ਜਿਹੜੀ ਪ੍ਰਸ਼ਾਸਨ ਨੇ ਬਠਿੰਡੇ ਦੇ ਨੇ ਇਹ ਘਟੀਆ ਹਰਕਤ ਕੀਤੀ ਹੈ।
ਜੇ ਪਰਾਲੀ ਨੂੰ ਲੈ ਕੇ ਦੇਖ ਲਈਏ ਤਾਂ ਅਹ, ਮਸ਼ੀਨਰੀ ਵੀ ਪੂਰੀ ਨਹੀਂ ਦਿੱਤੀ ਗਈ ਤੇ ਜੇ ਕਿਸਾਨ ਅੱਗ ਲਾਉਂਦੇ ਆ ਤਾਂ ਸਾਰਾ ਪ੍ਰਸ਼ਾਸਨ ਜਿਹੜਾ ਦਫ਼ਤਰਾਂ ਛੱਡ ਕੇ ਖੇਤਾਂ 'ਚ ਤੁਰਿਆ ਫਿਰਦਾ ਹੈ।
ਬਿਲਕੁਲ, ਅੱਜ ਹੀ ਅਸੀਂ ਅਹ, ਕਿਸੇ ਕੰਮ ਲਈ ਮਿਲਣਾ ਸੀਗਾ ਦਫ਼ਤਰਾਂ ਦੇ ਵਿੱਚ, ਦੋਨੇ ਵੱਡੇ ਦਫ਼ਤਰਾਂ 'ਤੇ ਗਏ ਸੀ ਦੋਨੇ ਦੇ। ਚਲੋ ਕਹਿੰਦੇ ਪੀਸੀ ਚੱਲਦੀ ਆ, ਲੋਕਾਂ ਦਾ ਬੁਰਾ ਹਾਲ ਆ। ਅਹ, ਮਸ਼ੀਨਰੀ ਤਾਂ ਦੇਣੀ ਕੀ ਆ, ਆਪਦੇ ਕੰਮਕਾਜ ਤੇ ਲੋਕਾਂ ਦੇ ਕਰਨ ਵਾਲੇ ਕੰਮਕਾਜ ਛੱਡ ਕੇ ਖੇਤਾਂ 'ਚ ਫਿਰਦੇ ਨੇ। ਜਦੋਂ ਅਸੀਂ ਕਹਿੰਦੇ ਆ ਗਰਾਊਂਡ ਲੈਵਲ ਤੇ ਵੀ ਪ੍ਰਸ਼ਾਸਨ ਨੂੰ ਜਾਂ ਡੀਸੀ ਸਾਹਿਬ ਜਾਂ ਹੋਰ ਅਧਿਕਾਰੀ ਵੀ ਗਰਾਊਂਡ ਤੇ ਜਾ ਕੇ ਆਹ ਚੀਜ਼ ਦੇਖੋ ਕੀ ਬੁਰਾ ਹਾਲ ਆ, ਉਦੋਂ ਜਾਣਾ ਨਹੀਂ। ਅੱਜ ਜਾਣ ਬੁੱਝ ਕੇ ਆਪਦੀ ਚੌਧਰ ਕਹਿ ਲਈਏ ਸਰਕਾਰ ਨੂੰ ਦਿਖਾਉਣ ਵਾਸਤੇ, ਅਹ ਤਹਾਂ ਤੋਂ ਜੇ ਕਹਿ ਲਈਏ ਕੱਚੇ ਪਿੱਲੇ ਦਰਖਤ ਤੋੜ ਕੇ ਜੇ ਮਾੜੀ ਮੋਟੀ ਕਿਤੇ ਲਾਈਨ ਨੂੰ ਅੱਗ ਲੱਗਦੀ ਆ, ਬੜੀ ਜਲਦੀ ਨਾਲ ਭੱਜ ਨੱਠ ਕੇ ਬੁਝਾਉਣੀ, ਪਰ ਕਿਸਾਨ ਜੇ ਲਾਉਂਦੇ ਨਾ ਤਾਂ ਉਲਟਾ ਉਹਨਾਂ ਤੇ ਪਰਚਾ ਦਰਜ ਕਰਨਾ, ਉਹਨਾਂ ਤੇ ਵੱਡੇ ਜੁਰਮਾਨੇ ਕਰਨੇ, ਉਹਨਾਂ ਦੀ ਜ਼ਮੀਨ ਤੇ ਲ- ਲਾਲ ਐਂਟਰੀ, ਰੈੱਡ ਐਂਟਰੀ ਕਰਨੀ ਆ। ਇਹ ਅਤੀ ਨਿੰਦਣਯੋਗ ਆ। ਪ੍ਰਸ਼ਾਸਨ ਜਿਹੜਾ ਕੰਮ ਕਰਨ ਵਾਲਾ ਉਹ ਤਾਂ ਕਰਦਾ ਨਹੀਂ। ਜਿਹੜੇ ਸੰਦ ਦੇਣੇ ਸੀ, ਤੁਸੀਂ ਦੇਖਿਆ ਹੋਣਾ ਜਾ ਕੇ ਬੜੇ ਪਿੰਡਾਂ ਦੇ ਵਿੱਚ, ਭਾਵੇਂ ਇਹਨਾਂ ਨੇ ਮੀਟਿੰਗਾਂ ਕਰਕੇ ਬੜਾ ਕਿਹਾ ਇੰਨੇ ਸੰਦ ਇੱਥੇ ਨੇ, ਇੰਨੇ ਸੰਦ ਇੱਥੇ ਨੇ, ਪਰ ਸਾਨੂੰ ਗਰਾਊਂਡ ਲੈਵਲ ਤੇ ਇੱਕ ਵੀ ਸੰਦ ਨਹੀਂ ਲੱਭਿਆ। ਕੀ ਆਖਣਾ, ਇੱਕਾ ਦੁੱਕਾ ਪਿੰਡਾਂ ਦੇ ਵਿੱਚ ਹੈਪੀ ਸੀਡਰ ਵਗੈਰਾ ਜਾਂ ਵੱਡੀਆਂ ਮਸ਼ੀਨਾਂ ਹੋਣ, ਪਰ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਚਾਹੀਦੀਆਂ ਉਨੀਆਂ ਹੈ ਨਹੀਂ। ਇੱਧਰ ਜ਼ੋਰ ਲਾਉਣ ਦੀ ਬਜਾਏ, ਕਿਸਾਨਾਂ ਨੂੰ ਦੇਣ ਦੀ ਬਜਾਏ ਪ੍ਰਸ਼ਾਸਨ ਆਪ ਪੱਬਾਂ ਭਾਰ ਹੋਇਆ ਅੱਗ ਬੁਝਾਉਣ ਕਿ ਕਿੰਨਾ ਕੁ ਚਿਰ ਪ੍ਰਸ਼ਾਸਨ ਬੁਝਾ ਲੂਗਾ ਅੱਗ, ਕਿੰਨਾ ਕੁ ਚਿਰ ਇਸੇ ਤਰ੍ਹਾਂ ਪ੍ਰਸ਼ਾਸਨ ਬੁਝਾ ਲੂ। ਜੇ ਸੱਚੀ ਹਮਦਰਦੀ ਹੈ ਕਿਸਾਨਾਂ ਦਾ ਤਾਂ ਸੰਦ ਮੁਹੱਈਆ ਕਰਵਾਉਣ, ਦੇਣ, ਕਿਸਾਨਾਂ ਦੇ ਪੱਖ 'ਚ ਕਰਨ। ਪਰ ਸਾਨੂੰ ਨਹੀਂ ਲੱਗਦਾ ਵੀ ਅਹ, ਕੇਸ ਪਾਏ ਤੋਂ, ਜੁਰਮਾਨੇ ਕਰੇ ਤੋਂ ਪਰਾਲੀ ਦਾ ਹੱਲ ਹੋ ਜੂ, ਨਹੀਂ ਹੋਣਾ। ਜਿਹੜਾ ਹੱਲ ਕਰਨਾ ਚਾਹੀਦਾ, ਨਾ ਸਾਡਾ ਪ੍ਰਸ਼ਾਸਨ ਨਾ ਸਰਕਾਰ ਉਹਦੇ ਵੱਲ ਤਾਂ ਵੱਧਦੀ ਨਹੀਂ। ਐਵੇਂ ਬੇਵਜ੍ਹਾ ਖੇਤਾਂ 'ਚ ਜਾ ਕੇ ਅੱਗ ਲਾਤੀ ਜੀ, ਲਾ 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 ਕਰ ਦੇਣੀ, ਗੱਡੀਆਂ ਟੱਕਰੀਆਂ ਫਿਰਨੀਆਂ, ਇਹਦੇ ਨਾਲ ਸਾਨੂੰ ਨਹੀਂ ਲੱਗਦਾ ਵੀ ਪਰਾਲੀ ਦਾ ਹੱਲ ਹੋ ਜੂ। ਜੇ ਹੱਲ ਕਰਨਾ ਤਾਂ ਪ੍ਰਸ਼ਾਸਨ ਅਤੇ ਸਰਕਾਰ ਸੱਚੀ ਹਮਦਰਦੀ ਆ, ਬਹਿ ਕੇ ਕਿਸਾਨਾਂ ਦਾ ਹੱਲ ਕਰਨ, ਨਾ ਕਿ ਖੇਤਾਂ 'ਚ ਭੱਜਿਆਂ ਤੋਂ ਕੁਝ ਨਹੀਂ ਹੁੰਦਾ।